ਅੱਗੇ ਦੱਸਦੇ ਆ ਸਿਆਣੇ ਬੰਦੇ ਕਿ ਸਿਰ ਤੇ ਪੱਗ ਹੁੰਦੀ ਸੀ, ਲੱਜ ਹੁੰਦੀ ਸੀ, ਪੱਗ ਨਹੀਂ ਰਹੀ ਤਾਂ ਲੱਜ ਨਹੀਂ ਰਹੀ। ਇਸ ਪੱਗ ਦੀ ਬੜੀ ਸ਼ਾਨ ਹੈ। ਸਾਡੇ ਨਬੀਆਂ, ਪੈਗੰਬਰਾਂ, ਬਜ਼ੁਰਗਾਂ ਨੇ, ਦੀਨ ਔਲੀਆ ਕਰਾਮ ਨੇ ਪੱਗ ਬੰਨ੍ਹੀ ਹੈ। ਅਜ ਤੋਂ 50 ਸਾਲ ਪਿੱਛੇ ਚਲੇ ਜਾਓ, ਜਦੋਂ ਬਰਾਤ ਜਾਂਦੀ ਸੀ, ਜਿੰਨੇ ਬੰਦੇ ਬਰਾਤ ਦੇ ਹੁੰਦੇ ਸੀ, ਸਾਰਿਆਂ ਦੇ ਸਿਰ ਤੇ ਪੱਗ ਹੁੰਦੀ ਸੀ। ਜਿਹੜੀ ਧੀ ਧਿਆਣੀ ਲੜਕੀ ਵਿਆਹ ਕੇ ਲਿਆਉਂਦੇ ਸੀ, ਉਹ ਵੀ ਪੱਗਾਂ ਵਾਲੀ ਬਰਾਤ ਨਾਲ ਆਉਂਦੀ ਸੀ। ਜਦੋਂ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੋ ਜਾਣਾ, ਉਹਨੇ ਬੜੇ ਫਖਰ ਨਾਲ, ਬੜੇ ਮਾਣ ਨਾਲ ਕਹਿਣਾ, ਮੈਂ ਐਵੇਂ ਨਹੀਂ ਆਈ ਹੋਈ, 100 ਪੱਗ ਨਾਲ ਆਈ ਹੋਈ। ਕਿੱਡੀ ਵੱਡੀ ਗੱਲ ਹੁੰਦੀ ਸੀ, ਪੱਗ ਦੀ ਲਾਜ ਰੱਖਦੇ ਸੀ। ਅੱਜ ਕੀ ਦੌਰ ਚੱਲ ਪਿਆ ਆ, ਮੁੰਡਿਆਂ ਦਾ ਹਾਲ ਦੇਖ ਲਓ। ਜਦੋਂ ਵਿਆਹੁਣ ਜਾਂਦੇ ਆ, ਜੰਜਾਂ ਅੱਗੇ ਵੀ ਚੜ੍ਹਦੀਆਂ ਸੀ, ਜੰਜਾਂ ਹੁਣ ਵੀ ਚੜ੍ਹਦੀਆਂ ਨੇ। ਹੁਣ ਕਿੱਦਾਂ ਚੜ੍ਹਦੀਆਂ? ਪਹਿਲਾਂ ਤਾਂ 2 ਵਜੇ ਤਾਈਂ ਮੁੰਡਾ ਨਹੀਂ ਲੱਭਦਾ।
ਭਾਈ, ਟੈਂਟਾਂ ਦੀ ਪੇਮੈਂਟ ਨਹੀਂ ਸੀ ਲੈਣ ਗਿਆ।
ਜਦੋਂ ਲੱਭਦਾ ਹੀ ਨਹੀਂਗਾ, ਪਤਾ ਕਰਨਾ ਕਿੱਥੇ ਆ, ਕਹਿਣਾ ਬਿਊਟੀ ਪਾਰਲਰ ਗਿਆ ਹੋਇਆ। 5-7 ਹਜ਼ਾਰ ਰੁਪਈਆ ਉੱਥੇ ਦੇ ਕੇ ਆਉਣਾ। ਜਦ ਸੁਬਹ ਨੂੰ ਉੱਠ ਕੇ ਮੂੰਹ ਧੋਣਾ ਤਾਂ ਭੁੰਨੇ ਹੋਏ ਬਦਾਮ ਵਰਗਾ ਹੋਇਆ ਹੁੰਦਾ। ਅੱਜ ਕੱਲ੍ਹ ਦੇ ਫੈਸ਼ਨਾਂ ਦਾ ਹਾਲ ਦੇਖ ਲਓ, ਜਵਾਨੀਆਂ ਤੇ ਗਈਆਂ, ਹੁਣ ਜਵਾਨੀ ਤਾਂ ਕਿਸੇ ਤੇ ਆ ਹੀ ਨਹੀਂ ਸਕਦੀ, ਕਿਉਂਕਿ ਨੈੱਟ ਨੇ ਬਰਬਾਦ ਕਰਤੀ ਜਵਾਨੀ। ਕੰਨਾਂ 'ਚ ਟੂਟੀ ਦਿੱਤੀ ਹੋਈ ਹੈ, ਸਿਰ ਤੇ ਹੈਟ ਰੱਖਿਆ ਹੋਇਆ, ਸੁੱਕੀ ਸੜੀ ਜਿਹੀ ਪੈਂਟ ਪਾਈ ਹੋਈ ਹੈ, ਚਿੱਤੜਾਂ ਤੇ ਮਾਸ ਕੋਈ ਨਹੀਂ। ਉਹ ਤੁਰਿਆ ਜਾਂਦਾ ਐ ਲੱਗਦਾ ਜਿਵੇਂ ਕੁੱਤੀ ਤੰਦੂਰ 'ਚ ਫਸੀ ਹੋਈ ਹੈ।